ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ ਇਹ, ਤਕਰੀਬਨ 7 ਵਜੇ ਦਾ, ਤੇ ਮੈਂ ਚੱਲੀ ਸੀ ਜੀ ਖੇਤ ਡਾਕਟਰ ਸਾਹਿਬ ਨਾਲ ਕੈਂਪਰ ਲੈ ਕੇ, ਕਿਉਂਕਿ ਉੱਥੇ ਨਾ ਅੱਜ ਆਪਣੇ ਸਮਰਸੀਬਲ ਲਾਉਣ ਵਾਲੇ ਆਉਣਗੇ ਤੇ ਪਾਣੀ ਦੀ ਫਿਰ ਤੁਹਾਨੂੰ ਪਤਾ ਹੀ ਹੈ ਗਰਮੀ ਬਹੁਤ ਹੈ, ਪਾਣੀ ਦੀ ਜ਼ਰੂਰਤ ਪੈਂਦੀ ਹੈ ਜੀ। ਇਸ ਕਰਕੇ ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਚਲੋ ਆਪਾਂ ਕੈਂਪਰ ਧਰ ਆਉਂਦੇ ਹਾਂ ਜਾ ਕੇ ਵੱਡਾ। ਇਹ ਆਪਣੇ ਘਰੇ ਸੀਗਾ ਜੀ ਕੈਂਪਰ, ਘਰ ਵਾਸਤੇ ਆਪਾਂ ਛੋਟਾ ਲੈ ਆਵਾਂਗੇ। ਤੇ ਅਸੀਂ ਜਾ ਰਹੇ ਸੀਗੇ ਜੀ ਉੱਥੇ, ਆਪਾਂ ਘਰ ਸਟਾਰਟ ਕਰਾਂਗੇ ਜੀ ਪਾਉਣਾ। ਤੇ ਤੁਹਾਨੂੰ ਪਤਾ ਹੀ ਹੈ ਘਰ ਤੋਂ ਪਹਿਲਾਂ ਪਾਣੀ ਦੀ ਜ਼ਰੂਰਤ ਹੁੰਦੀ ਹੈ, ਮਿਸਤਰੀਆਂ ਨੂੰ ਵੀ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਕਰਕੇ ਆਪਾਂ ਪਹਿਲਾਂ ਸਮਰਸੀਬਲ ਲਗਵਾਵਾਂਗੇ ਤੇ ਫਿਰ ਆਪਾਂ ਜਿਹੜੀ ਘਰ ਦੀ ਨੀਂਹ ਹੈ ਉਹ ਰੱਖਾਂਗੇ। ਤੇ ਅਸੀਂ ਪਹੁੰਚ ਗਏ ਸੀਗੇ ਜੀ ਮੋਟਰ 'ਤੇ। ਹਜੇ ਜਿਹੜੇ ਬੋਰ ਲਾਉਣ ਵਾਲੇ ਸੀ ਉਹ ਆਏ ਨਹੀਂ ਸੀਗੇ ਜੀ ਹਜੇ, ਉਹਨਾਂ ਨੇ ਹਜੇ ਆਉਣਾ ਸੀ ਤੇ ਉਹਨਾਂ ਦਾ ਸਮਾਨ ਉਹ ਛੱਡ ਗਏ ਸੀ ਪਹਿਲਾਂ ਹੀ। ਤੇ ਡਾਕਟਰ ਸਾਹਿਬ ਕਹਿੰਦੇ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਵੀ ਪਾਣੀ ਦੇ ਵਿੱਚ ਬਰਫ਼ ਬੁਰਫ ਪਾ ਕੇ ਰੱਖੇ ਆਉਂਦੇ ਹਾਂ, ਆ ਕੇ ਪਾਣੀ ਪੂਣੀ ਪੀ ਲੈਣਗੇ। ਤੇ ਚਲੋ ਜਦ ਨੂੰ ਆਪਾਂ ਉਹਨਾਂ ਦੀ ਚਾਹ ਵਗੈਰਾ ਭੇਜਾਂਗੇ ਹੈ ਨਾ, ਰੋਟੀ ਰੂਟੀ ਭੇਜਾਂਗੇ, ਤੇ ਜਦ ਨੂੰ ਉਹ ਆਪਣਾ ਕੰਮ ਸਟਾਰਟ ਕਰ ਲੈਣਗੇ। ਇੱਥੇ ਮੈਂ ਬਸ ਕੈਂਪਰ ਰੱਖਤਾ ਸੀ ਤੇ ਕੈਂਪਰ ਰੱਖ ਕੇ ਫਿਰ ਮੈਂ ਆਲੇ ਦੁਆਲੇ ਦੇਖਣ ਲੱਗ ਗਈ ਸੀ। ਅਸੀਂ ਕਦੇ ਪਹਿਲਾਂ ਖੇਤ ਐਵੇਂ ਮਤਲਬ ਕਿਤੇ ਰਹੇ ਨਹੀਂ ਹੈਗੇ ਜੀ, ਆਪਣਾ ਜਾਣੀ ਫਸਟ ਟਾਈਮ ਆਪਾਂ ਇਹ ਖੇਤ ਦੇ ਵਿੱਚ ਘਰ ਪਾਉਣ ਜਾ ਰਹੇ ਆਂਗੇ, ਕਿਉਂਕਿ ਨਾ ਤਾਂ ਮੇਰੇ ਪਿੰਡ ਆਪਾਂ ਕਦੇ ਖੇਤ 'ਚ ਰਹੇ ਹਾਂ ਤੇ ਨਾ ਕਦੇ ਸਹੁਰਿਆਂ ਪਿੰਡ ਰਹੇ ਹਾਂ। ਇਹ ਪਹਿਲੀ ਵਾਰੀ ਆਪਾਂ ਖੇਤ 'ਚ ਰਹਿਣ ਲੱਗੇ ਹਾਂ ਘਰ ਪਾ ਕੇ। ਚਲੋ ਆਹ ਦੇਖੋ ਜੀ ਮੋਟਰ 'ਤੇ ਮਤਲਬ ਆਪਣਾ ਇੱਟਾਂ ਆ ਗਈਆਂ ਨੇ, ਥੋੜ੍ਹੀਆਂ ਜਿਹੀਆਂ ਇੱਟਾਂ ਹੀ ਮੰਗਵਾਈਆਂ ਨੇ ਹਜੇ। ਤੇ ਆਹ ਟਰਾਲੀ ਦੇ ਵਿੱਚ ਉਹਨਾਂ ਦਾ ਸਮਾਨ ਪਿਆ ਬੋਰ ਵਾਲਿਆਂ ਦਾ, ਉਹਨਾਂ ਨੇ ਹਜੇ ਆਉਣਾ। ਤੇ ਇੱਥੇ ਮੈਂ ਦੇਖ ਰਹੀ ਸੀ, ਮੈਂ ਪੁੱਛ ਰਹੀ ਸੀ ਡਾਕਟਰ ਸਾਹਿਬ ਨੂੰ ਵੀ, ਮੈਂ ਕਿਹਾ ਵੀ ਕਿੱਥੇ ਕੁ ਆਪਣਾ ਘਰ ਪੈ ਜਾਊਗਾ ਹੈ ਨਾ, ਕਿੱਥੇ ਕੁ ਤੱਕ ਆ ਜਾਊਗਾ। ਤੇ ਉਹ ਮੈਨੂੰ ਸਾਰਾ ਸਮਝਾ ਰਹੇ ਸੀਗੇ ਤੇ ਉਹ ਮੈਨੂੰ ਦੱਸ ਵੀ ਰਹੇ ਸੀ, ਕਹਿੰਦੇ ਆਹ ਉੱਥੇ ਇੱਥੇ ਨਿਸ਼ਾਨੀ ਲਾ ਗਏ ਉਹ ਜਿੱਥੇ ਬੋਰ ਕਰਨਾ ਆਪਣਾ। ਤੇ ਮੈਂ ਦੇਖ ਰਹੀ ਸੀ ਆਲੇ ਦੁਆਲੇ, ਬਹੁਤ ਵਧੀਆ ਲੱਗ ਰਿਹਾ ਸੀ ਦੇਖ ਕੇ ਖੁੱਲ੍ਹਾ। ਤੇ ਮੈਂ ਡਾਕਟਰ ਸਾਹਿਬ ਨਾਲ ਨਾਲ ਇਹ ਵੀ ਗੱਲਾਂ ਕਰ ਰਹੀ ਸੀ, ਮੈਂ ਕਿਹਾ ਵੀ ਹੈ ਨਾ ਮੌਜ ਹੋ ਜੂਗੀ ਤੇ ਠੰਡੀ ਠੰਡੀ ਹਵਾ ਹੈ ਨਾ, ਵੀ ਵਧੀਆ ਲੱਗਿਆ ਕਰੂਗਾ ਖੁੱਲ੍ਹਾ ਖੁੱਲ੍ਹਾ ਜਿਹਾ ਸਾਰਾ। ਤੇ ਜਿੱਥੇ ਅਸੀਂ ਹੁਣ ਰਹਿੰਦੇ ਹਾਂ ਜੀ ਹੈ ਨਾ, ਉਹ ਆਪਣਾ ਆਪਦੀ ਜਗ੍ਹਾ ਨਹੀਂ ਹੈਗੀ, ਆਪਦਾ ਘਰ ਨਹੀਂ ਹੈਗਾ।
ਤੁਹਾਨੂੰ ਪਤਾ ਹੀ ਹੈ ਜੀ, ਆਪਦੇ ਤਾਂ ਚਾਹੇ ਹੈ ਨਾ ਕੁੱਲੀ ਹੋਵੇ, ਆਪਦੀ ਤਾਂ ਆਪਦੀ ਉਹ ਹੁੰਦੀ ਆ, ਚਾਹੇ ਦੋ ਕਮਰੇ ਪਾ ਕੇ ਬੈਠ ਜਾਈਏ, ਇਹ ਹੁੰਦਾ ਵੀ ਆਪਦੀ ਜਗ੍ਹਾ, ਆਪਦੀ ਛੱਤ ਹੈ ਆਪਣੇ ਕੋਲੇ। ਅਤੇ ਮੈਂ ਦੇਖ ਰਹੀ ਸੀ ਇੱਥੇ ਨਾ ਸਾਡੇ ਵੱਡੇ ਵੀਰ ਜੀ ਨੇ ਵੀ ਜਗ੍ਹਾ ਪਾਈ ਹੈ ਜੀ, ਉਹਨਾਂ ਦਾ ਥੋੜ੍ਹੀ ਜਿਹੀ ਫਰਕ ਨਾਲ ਹੈ ਆਪਣੇ ਨਾਲੋਂ, ਅਤੇ ਮੈਂ ਉਹ ਵੀ ਦੇਖ ਰਹੀ ਸੀ। ਇੱਥੇ ਅਸੀਂ ਆ ਰਹੇ ਸੀਗੇ ਵਾਪਸ ਅਤੇ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਜਾ ਕੇ ਰੋਟੀ ਪਾਣੀ ਤਿਆਰ ਕਰ ਦਿਓ, ਵੀ ਫਿਰ ਮੈਂ ਰੋਟੀ ਪਾਣੀ ਫੜਾ ਆਊਂਗਾ ਉਹਨਾਂ ਨੂੰ। ਅਤੇ ਇੱਕ ਤਾਂ ਬਸ ਐਂ ਵੀ ਹੁੰਦਾ ਵੀ ਹੈ ਨਾ ਰਾਤ ਨੂੰ ਇਕੱਲੇ ਜਿਹੇ ਹੋਇਆ ਕਰਾਂਗੇ ਉੱਥੇ। ਫਿਰ ਡਾਕਟਰ ਸਾਹਿਬ ਕਹਿੰਦੇ ਨਹੀਂ, ਕੋਈ ਡਰਨ ਦੀ ਗੱਲ ਨਹੀਂ ਹੈਗੀ, ਅਤੇ ਮਤਲਬ ਇਹ ਤਾਂ ਦਿਲਾਂ ਦੇ ਹੀ ਡਰ ਹੁੰਦੇ ਨੇ, ਕੁਛ ਨਹੀਂ ਹੁੰਦਾ। ਕਹਿੰਦੇ ਵੀ ਜਿੱਥੇ ਹੋਣਾ ਹੁੰਦਾ ਉਹ ਤਾਂ ਪਿੰਡ ਦੇ ਵਿਚਾਲੇ ਵੀ ਕੁਛ ਤੇ ਕੁਛ ਬਣ ਜਾਂਦਾ ਹੁੰਦਾ, ਵੀ ਇਹ ਤਾਂ ਮਨ ਦੇ ਹੀ ਵਹਿਮ ਨੇ ਸਾਰੇ ਡਰ, ਆਪਣੇ ਦਿਲ ਦੇ ਹੀ ਡਰ ਹੁੰਦੇ ਨੇ। ਚਲੋ ਜੀ, ਇੱਥੇ ਆਪਾਂ ਆ ਗਏ ਸੀ ਘਰੇ ਅਤੇ ਮੈਂ ਬਣਾਉਣ ਲੱਗ ਗਈ ਸੀ ਬੋਰ ਵਾਲਿਆਂ ਵਾਸਤੇ ਚਾਹ, ਅਤੇ ਉਹਨਾਂ ਦਾ ਫੋਨ ਆ ਗਿਆ ਸੀ ਡਾਕਟਰ ਸਾਹਿਬ ਨੂੰ, ਕਹਿੰਦੇ ਅਸੀਂ ਪਹੁੰਚ ਗਏ। ਉਹ ਕਹਿੰਦੇ ਵੀ ਪਹਿਲਾਂ ਮੈਂ ਚਾਹ ਫੜਾ ਆਵਾਂ, ਨਾਲੇ ਮੱਥਾ ਟੇਕ ਆਵਾਂ। ਆਹ ਦੇਖੋ ਜੀ, ਡਾਕਟਰ ਸਾਹਿਬ ਮੱਥਾ ਟੇਕ ਰਹੇ ਨੇ ਅਤੇ ਉਹਨਾਂ ਨੇ ਬੋਰ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨੀ ਹੈ। ਉਹ ਕਹਿੰਦੇ ਵੀ ਪਹਿਲਾਂ ਮੱਥਾ ਟੇਕ ਲਓ, ਨਾਲੇ ਵੀ ਸਾਡਾ ਸ਼ਗਨ ਹੁੰਦਾ। ਅਤੇ ਉਹ ਡਾਕਟਰ ਸਾਹਿਬ ਨੇ ਦੇਤਾ ਸੀਗਾ। ਅਤੇ ਇੱਥੇ ਆਪਾਂ ਰੋਟੀ ਪਾਣੀ ਸਾਰਾ ਬਣਾਤਾ ਸੀਗਾ ਜੀ, ਸਾਰਾ ਦੋ ਟਾਈਮ ਦਾ ਉਹਨਾਂ ਨੂੰ ਰੋਟੀ ਪਾਣੀ ਗਿਆ ਸੀਗਾ, ਬਣਾ ਕੇ ਦੇਤੀ ਸੀ। ਇਹ ਸ਼ਾਮ ਦਾ ਟਾਈਮ ਆਪਾਂ ਖਵਾਜੇ ਪੀਰ ਦੀ ਕੜਾਹੀ ਬਣਾ ਰਹੀ ਸੀਗੀ ਮੈਂ, ਅਤੇ ਬਸ ਲਗਭਗ ਬਣ ਹੀ ਗਈ ਸੀਗੀ ਗੁੜ ਵਾਲੇ ਮਿੱਠੇ ਚੌਲ। ਅਤੇ ਨਾਲ ਹੀ ਇੱਥੇ ਜੋਤ ਸੀ ਜਿਹੜੀ ਖਵਾਜੇ ਪੀਰ ਦੀ, ਉਹ ਵੀ ਬਣਾਉਣੀ ਸੀ ਜੀ ਦੇਸੀ ਘਿਓ ਦੀ, ਉਹ ਵੀ ਬਹੁਤ ਜ਼ਰੂਰੀ ਹੁੰਦੀ ਹੈ। ਆਹ ਦੇਖੋ ਜੀ, ਆਪਣੀ ਜਿਹੜੀ ਕੜਾਹੀ ਹੈ ਉਹ ਤਿਆਰ ਹੋ ਗਈ। ਇਹ ਗੁੜ ਵਾਲੇ ਚੌਲ ਹੀ ਬਣਦੇ ਹੁੰਦੇ ਨੇ ਜੀ। ਖਵਾਜੇ ਪੀਰ ਦੀ ਜਿਹੜੀ ਕੜਾਹੀ ਹੁੰਦੀ ਹੈ ਸਪੈਸ਼ਲ ਗੁੜ ਵਾਲੇ ਚੌਲਾਂ ਦੀ ਹੁੰਦੀ ਹੈ। ਜਿੰਨੇ ਦਿਨ ਆਪਣੇ ਹੁਣ ਬੋਰ ਦਾ ਕੰਮ ਚੱਲੂਗਾ, ਇਹੀ ਕੜਾਹੀ ਜਾਊਗੀ ਜੀ ਆਪਣੇ ਬਣ ਕੇ। ਅਤੇ ਆਹ ਦੇਖੋ, ਇੱਥੇ ਮੈਂ ਜੋਤ ਵੀ ਤਿਆਰ ਕਰਤੀ ਸੀਗੀ, ਆਟੇ ਦੀ ਜੋਤ ਨਾਲ ਵਿੱਚ ਦੇਸੀ ਘਿਓ ਪਾ ਕੇ, ਦੇਸੀ ਘਿਓ ਦੀ ਜੋਤ ਲੱਗਦੀ ਹੁੰਦੀ ਜੀ ਖਵਾਜੇ ਪੀਰ ਦੀ। ਬਾਕੀ ਤਾਂ ਪਤਾ ਹੀ ਹੋਊਗਾ ਭੈਣਾਂ ਨੂੰ, ਹੈ ਨਾ, ਚਲੋ ਮੈਂ ਕਿਹਾ ਦੱਸ ਦਿੰਦੇ ਹਾਂ। ਅਤੇ ਇੱਥੇ ਮੈਂ ਇੱਕ ਡੱਬੀ ਦੇ ਵਿੱਚ ਜੋਤ ਰੱਖਤੀ ਸੀ ਅਤੇ ਨਾਲ ਡਾਕਟਰ ਸਾਹਿਬ ਨੂੰ ਮੈਂ ਕੜਾਹੀ ਪਾ ਕੇ ਦੇਤੀ ਸੀਗੀ। ਮੈਂ ਕਿਹਾ ਵੀ ਜਾਓ ਹੈ ਨਾ, ਮੱਥਾ ਟੇਕ ਆਓ। ਅਤੇ ਫਿਰ ਉਹਨਾਂ ਨੇ ਜਾ ਕੇ ਮੱਥਾ ਟੇਕਿਆ, ਨਾਲੇ ਜੋਤ ਲਾਤੀ ਸੀਗੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਵੀ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਹਨਾ, ਆਪਾਂ 2-4 ਦਿਨਾਂ ਤੱਕ ਆਪਣਾ ਘਰ ਬਣਾਉਣ ਲੱਗਣਾ ਹੈ ਤੇ ਘਰ ਪਾਉਣ ਤੋਂ ਪਹਿਲਾਂ ਤੁਹਾਨੂੰ ਪਤਾ ਪਾਣੀ ਦੀ ਲੋੜ ਹੁੰਦੀ ਹੈ। ਇਸ ਕਰਕੇ ਆਪਣੇ ਜਿਹੜੇ ਮੋਟਰ ਦੇ ਉੱਤੇ ਘਰ ਪਾਉਣਾ ਆਪਾਂ ਖੇਤ 'ਚ, ਉੱਥੇ ਸਮਬਰਸੀਬਲ ਲਾ ਰਹੇ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਕੜਾਹੀ ਆਪਾਂ ਬਣਾ ਕੇ ਖਵਾਜਾ ਪੀਰ ਦੀ ਦੇਤੀ ਹੈ ਡਾਕਟਰ ਸਾਹਿਬ ਨੂੰ, ਉਹ ਲੈ ਗਏ ਨੇ ਤੇ ਜੋਤ ਬਣਾ ਕੇ ਦੇਤੀ ਤੇ ਉਹ ਚਲੇ ਗਏ ਨੇ ਮੱਥਾ ਟੇਕਣ। ਟਾਈਮ ਹੈ ਜਿਹੜਾ ਲਗਭਗ 6 ਕੁ ਵਜੇ ਦਾ ਹੋ ਗਿਆ ਤੇ ਆਪਾਂ ਤੁਹਾਨੂੰ ਇਹੀ ਕਾਫੀ ਦਿਨਾਂ ਤੋਂ ਦੇਣੀ ਸੀਗੀ ਖੁਸ਼ਖਬਰੀ ਕਿ ਬਹੁਤ ਹੀ ਭਾਗਾਂ ਨਾਲ ਇਹ ਦਿਨ ਮਿਲਦਾ ਜੀ। ਸਾਡੇ ਲਾਈਫ 'ਚ ਤਾਂ ਇਹ ਦਿਨ ਬਹੁਤ ਹੀ ਮੁਸ਼ਕਿਲ ਦੇ ਨਾਲ ਆਇਆ ਤੇ ਬਹੁਤ ਮੁਸ਼ਕਿਲ ਅਸੀਂ ਇਹ ਦਿਨ ਦੇਖਿਆ। ਹੁਣ ਤਾਂ ਬਸ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਜਿਹੜਾ ਆਪਣਾ ਆਪਾਂ ਕੰਮ ਛੇੜਿਆ ਤੇ ਉਹ ਵਧੀਆ ਨਿਬੜ ਜਾਵੇ, ਕੋਈ ਕਿਸੇ ਵੀ ਅੜਕਣ ਤੋਂ ਬਿਨਾਂ। ਤੇ ਇਹੀ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ ਜੀ। ਤੇ ਆਪਾਂ ਚਾਹੁੰਦੇ ਹਾਂ ਵੀ ਹਰੇਕ ਭੈਣ ਭਰਾ ਦਾ ਹੈ ਨਾ ਜਿਹੜਾ ਘਰ ਬਣਾਉਣ ਦਾ ਸੁਪਨਾ ਉਹ ਪੂਰਾ ਹੋਵੇ, ਹਰੇਕ ਨੂੰ ਆਪਦੀ ਛੱਤ ਮਿਲੇ। ਤੇ ਆਪਾਂ ਜਿਹੜੇ ਘਰ ਦੇ ਵਿੱਚ ਰਹਿੰਦੇ ਹਾਂ ਜੀ, ਇਹ ਆਪਣਾ ਖੁਦ ਦਾ ਨਹੀਂ ਸੀਗਾ ਤੇ ਇਸੇ ਲਈ ਆਪਾਂ ਨੂੰ ਘਰ ਬਣਾਉਣ ਦੀ ਜਿਹੜੀ ਜਲਦੀ ਸੀ ਥੋੜ੍ਹੀ ਜਿਹੀ ਵੀ ਆਪਾਂ ਆਪਣਾ ਘਰ ਬਣਾ ਲਈਏ। ਐਵੇਂ ਨਹੀਂ ਹੈਗਾ ਵੀ ਆਪਣਾ ਇਹ ਸ਼ੁਰੂ ਤੋਂ ਹੀ ਆਪਣੇ ਕੋਲ ਆਪਦੀ ਜਗ੍ਹਾ ਨਹੀਂ ਸੀ, ਨਹੀਂ ਜੀ, ਐਵੇਂ ਦੀ ਗੱਲ ਕੋਈ ਨਹੀਂ ਹੈਗੀ। ਪਹਿਲਾਂ ਆਪਣੇ ਕੋਲ ਆਪਦਾ ਘਰ ਹੀ ਸੀਗਾ ਤੇ ਉਹ ਥੋੜ੍ਹਾ ਜਿਹਾ ਭੀੜਾ ਸੀ, ਉੱਥੇ ਅਸੀਂ ਦੋ ਜਣੇ ਰਹਿੰਦੇ ਸੀ। ਪਹਿਲਾਂ ਵਾਲੇ ਘਰ 'ਚ ਅਸੀਂ ਦੋ ਜਣੇ ਰਹਿੰਦੇ ਸੀ ਜੀ, ਇੱਕ ਅਸੀਂ ਰਹਿੰਦੇ ਸੀ ਤੇ ਇੱਕ ਸਾਡੇ ਵੱਡੇ ਵੀਰ ਜੀ ਰਹਿੰਦੇ ਸੀ। ਤੇ ਦੋ ਜਣਿਆਂ ਦੇ ਰਹਿਣ ਵਾਸਤੇ ਉਹ ਜਗ੍ਹਾ ਬਹੁਤ ਜ਼ਿਆਦਾ ਤੰਗ ਸੀ। ਇਸ ਕਰਕੇ ਸਾਨੂੰ ਵੀ ਮਤਲਬ ਇੱਧਰ ਘਰ ਲੈਣਾ ਪਿਆ। ਇਹ ਘਰ ਆਪਣਾ ਆਪਣਾ ਨਹੀਂ ਹੈਗਾ ਜੀ, ਹੁਣ ਆਪਾਂ ਆਪਦਾ ਆਪਣਾ ਬਣਾ ਲਾਂਗੇ, ਜਿੰਨਾ ਕੁ ਮਾਲਕ ਨੇ ਚਾਹਿਆ ਉਨਾ ਕੁ ਬਣਾ ਲਾਂਗੇ ਜੀ, ਹੈ ਨਾ। ਬਾਕੀ ਹੌਲੀ ਹੌਲੀ ਹੁੰਦਾ ਰਹੂਗਾ, ਤੁਹਾਨੂੰ ਪਤਾ ਘਰਾਂ ਦੇ ਕੰਮ ਵੱਡੇ ਹੁੰਦੇ ਨੇ, ਹੌਲੀ ਹੌਲੀ ਨਿਬੜਦੇ ਨੇ। ਮੈਂ ਸੋਚਿਆ ਚਲੋ ਤੁਹਾਡੇ ਨਾਲ ਆਪਾਂ ਇਹ ਗੱਲ ਸਾਂਝੀ ਕਰਦੇ ਹਾਂ। ਕਈ ਦਿਨਾਂ ਤੋਂ ਕਹਿ ਰਹੀ ਹਾਂ, ਮੈਂ ਸੋਚ ਰਹੀ ਸੀਗੀ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂ, ਹੈ ਨਾ, ਸ਼ੇਅਰ ਕਰਾਂ, ਪਰ ਥੋੜ੍ਹੀ ਜਿਹੀ ਮੇਰੀ ਜਿਹੜੀ ਸਿਹਤ ਸੀ ਉਹ ਠੀਕ ਨਹੀਂ ਸੀ, ਇਸ ਕਰਕੇ ਆਪਣੇ ਵਲੋਗ 'ਚ ਵੀ ਬਹੁਤ ਜ਼ਿਆਦਾ ਟਾਈਮ ਪੈ ਗਿਆ ਬਣਨ ਦੇ ਵਿੱਚ। ਬਹੁਤ ਦਿਨ ਪਹਿਲਾਂ ਵਲੋਗ ਆਪਾਂ ਪਾਇਆ ਸੀਗਾ ਤੇ ਇਸ ਕਰਕੇ ਆਪਾਂ ਨੂੰ ਲੇਟ ਹੋ ਗਿਆ। ਤੇ ਕੋਈ ਗੱਲ ਨਹੀਂ ਜੀ, ਹੁਣ ਆਪਣੇ ਵਧੀਆ ਵਧੀਆ ਵਲੋਗ ਆਇਆ ਕਰਨਗੇ, ਨਾਲੇ ਤੁਹਾਨੂੰ ਨਾਲ ਨਾਲ ਰੱਖਾਂਗੇ। ਜਦੋਂ ਆਪਣਾ ਘਰ ਬਣੂਗਾ ਸਾਰਾ ਕੁਛ ਦੱਸਾਂਗੇ, ਕੀ ਸਮਾਨ ਆਇਆ, ਕੀ ਲਿਆਂਦਾ ਆਪਾਂ, ਹੈ ਨਾ, ਕਿੰਨਾ ਕੁ ਬਣ ਗਿਆ, ਸਾਰਾ ਦਿਖਾਇਆ ਕਰਾਂਗੇ ਜੀ ਤੁਹਾਨੂੰ, ਸਾਰੀ ਗੱਲ ਦੱਸਿਆ ਕਰਾਂਗੇ। ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ, ਵਧੀਆ ਵਧੀਆ ਆਪਾਂ ਗੱਲਾਂ ਮਾਰਿਆ ਕਰਾਂਗੇ।
ਚਲੋ ਜੀ, ਪਰਮਾਤਮਾ ਅੱਗੇ ਹੀ ਅਰਦਾਸ ਹੈ, ਸਾਰੇ ਭੈਣ ਭਰਾਵਾਂ ਦੇ ਸੁਪਨੇ ਪੂਰੇ ਹੋਣ, ਹੈ ਨਾ, ਜੋ ਜੋ ਉਹਨਾਂ ਨੇ ਦੇਖੇ ਨੇ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਲੇਟ ਹੋ ਜਾਂਦਾ, ਕਹਿੰਦੇ ਆਪਾਂ ਨੂੰ ਸਾਰੀਆਂ ਚੀਜ਼ਾਂ ਉਦੋਂ ਹੀ ਨਹੀਂ ਮਿਲਦੀਆਂ, ਥੋੜ੍ਹਾ ਜਿਹਾ ਟਾਈਮ ਪਾ ਕੇ ਮਿਲਦੀਆਂ ਨੇ, ਹੈ ਨਾ। ਚਲੋ ਜਦੋਂ ਰੱਬ ਨੂੰ ਮਨਜ਼ੂਰ ਹੁੰਦਾ ਉਦੋਂ ਹੀ ਆਪਾਂ ਨੂੰ ਚੀਜ਼ ਮਿਲਦੀ ਆ। ਆਪਾਂ ਕਹਿੰਦੇ ਗਿੱਦੜ ਦੀ ਕਾਹਲੀ ਨਾਲ ਬੇਰ ਨਹੀਂ ਪੱਕਦੇ ਹੁੰਦੇ। ਅਤੇ ਚਲੋ ਜੀ, ਆਪਾਂ ਅੱਜ ਸ਼ੁਰੂਆਤ ਕਰਤੀ ਹੈ, ਸਮਰਸੀਬਲ ਲਾਉਣ ਲੱਗ ਗਏ, ਵਧੀਆ। ਚਲੋ ਅਤੇ ਹੁਣ 2-3 ਦਿਨ ਹੋਰ ਲੱਗ ਜਾਣਗੇ। ਅਤੇ ਅੱਜ ਦਾ ਦਿਨ ਸੀ ਜਿਹੜਾ ਬਹੁਤ ਬਿਜੀ ਸੀ। ਅੱਜ ਸਵੇਰ ਤੋਂ ਮੇਰੀ ਤੁਹਾਡੇ ਨਾਲ ਗੱਲ ਹੀ ਨਹੀਂ ਹੋ ਰਹੀ, ਕਿਉਂਕਿ ਜਦੋਂ ਪਹਿਲਾਂ ਸਵੇਰੇ ਆਪਾਂ ਮੋਟਰ 'ਤੇ ਕੈਂਪਰ ਧਰ ਕੇ ਆਏ ਸੀਗੇ, ਉਦੋਂ ਬਾਅਦ ਬਸ ਚਲੋ ਚੱਲ ਚਲੋ ਚੱਲ, ਆ ਕੇ ਰੋਟੀ ਤਿਆਰ ਕੀਤੀ, ਰੋਟੀ ਤਿਆਰ ਤੋਂ ਬਾਅਦ ਫਿਰ ਚਾਹ ਬਣਾਈ ਮਿਸਤਰੀਆਂ ਉਹਨਾਂ ਦੀ ਜਿਹੜੇ ਸਮਰਸੀਬਲ ਲਗਾ ਰਹੇ ਨੇ, ਅਤੇ ਉਦੋਂ ਬਾਅਦ ਉਹਨਾਂ ਦੀ ਦੁਪਹਿਰ ਦੀ ਰੋਟੀ ਹੋ ਗਈ ਜੀ, ਫਿਰ ਘਰ ਦਾ ਵੀ ਕੰਮ ਹੋ ਗਿਆ ਸਾਰਾ। ਇਸ ਕਰਕੇ ਆਪਣਾ ਬਹੁਤ ਬਿਜੀ ਦਿਨ ਰਿਹਾ ਅੱਜ। ਅਤੇ ਚਲੋ ਜੀ, ਆਪਾਂ ਤੁਹਾਡੇ ਨਾਲ ਗੱਲਬਾਤ ਸੀ ਜਿਹੜੀ ਉਹ ਕਰ ਲਈ। ਅੱਗੇ ਆਪਾਂ ਹੋਰ ਸੋਹਣੇ ਸੋਹਣੇ ਵੀਡੀਓ ਲੈ ਕੇ ਆਵਾਂਗੇ, ਤੁਸੀਂ ਆਪਣੇ ਚੈਨਲ ਨਾਲ ਜੁੜੇ ਰਹੋ। ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਪਲੀਜ਼ ਸਬਸਕ੍ਰਾਈਬ ਕਰਿਓ ਜੀ। ਅਤੇ ਆਪਾਂ ਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ ਜੀ, ਹੈ ਨਾ। ਜੇ ਤੁਸੀਂ ਸਾਥ ਦੇਵੋਗੇ ਤਾਂ ਹੀ ਸਾਰਾ ਕੁਛ ਹੋ ਸਕਦਾ, ਤਾਂ ਹੀ ਆਪਣਾ ਸਾਥ ਬਣਿਆ ਰਹੂਗਾ ਜੀ, ਹੈ ਨਾ। ਅਤੇ ਚਲੋ ਜੀ, ਆਪਾਂ ਗੱਲਬਾਤ ਤੁਹਾਡੇ ਨਾਲ ਕਰ ਲਈ ਹੈ। ਬਾਕੀ ਗਰਮੀ ਬਹੁਤ ਆ, ਪਸੀਨਾ ਦੇਖੋ ਕਿੰਨਾ ਪਸੀਨਾ, ਬਹੁਤ ਜ਼ਿਆਦਾ ਗਰਮੀ ਹੈ ਜੀ। ਅੱਜ ਤਾਂ ਸਾਰਾ ਦਿਨ ਰਸੋਈ ਦੇ ਵਿੱਚ ਹੀ ਲੰਘ ਗਿਆ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਵੀਡੀਓ ਦੇ ਨਾਲ, ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।